ਕਾਨੜਾ ਮਹੱਲਾ ਚੌਥਾ। ਮਨ ਸਤਿਗੁਰ ਸਰਨ ਧਿਆਵੈ ਗੋ। ਇਹ ਮਨ ਪਦ ਤੇ ਵਿਸਰਾਮ ਹੈ। ਲੋਹਾ ਹਿਰਨ ਹੋਵੈ ਸੰਗ ਪਾਰਸ, ਗੁਣ ਪਾਰਸ ਕੋ ਹੋਏ ਆਵੈ ਗੋ। ਰਹਾਉ। ਸਤਿਗੁਰ ਮਹਾਪੁਰਖ ਹੈ ਪਾਰਸ, ਜੋ ਲਾਗੈ ਸੋ ਫਲ ਪਾਵੈ ਗੋ। ਜਿਉ ਗੁਰ ਉਪਦੇਸ਼ ਤਰੇ ਪ੍ਰਹਿਲਾਦਾ, ਗੁਰ ਸੇਵਕ ਪੈਜ ਰਖਾਵੈ ਗੋ। ਸਤਿਗੁਰ ਬਚਨ ਬਚਨ ਹੈ ਨੀਕੋ, ਗੁਰ ਬਚਨੀ ਅੰਮ੍ਰਿਤ ਪਾਵੈ ਗੋ। ਜਿਉ ਅੰਬਰੀਕ ਅਮਰਾ ਪਦ ਪਾਏ, ਸਤਿਗੁਰ ਮੁਖ ਬਚਨ ਧਿਆਵੈ ਗੋ। ਅੰਬਰੀਕ ਉਚਾਰਨ ਕਰਨਾ ਹੈ, ਟਿੱਪੀ ਲੱਗੀ ਹੋਈ ਆ ਅੰਬਰੀਕ। ਸਤਿਗੁਰ ਸਰਨ ਸਰਨ ਮਨ ਭਾਈ, ਸੁਦਾ ਸੁਦਾ ਕਰ ਧਿਆਵੈ ਗੋ। ਦਇਆਲ ਦੀਨ ਭਏ ਹੈ ਸਤਿਗੁਰ, ਹਰ ਮਾਰਗ ਪੰਥ ਦਿਖਾਵੈ ਗੋ। ਸਤਿਗੁਰ ਸਰਨ ਪਏ ਸੇ ਥਾਪੇ, ਤਿਨ ਰਾਖਨ ਕਉ ਪ੍ਰਭ ਆਵੈ ਗੋ। ਜੇ ਕੋ ਸਰ ਸੰਧੈ ਜਨ ਉਪਰ, ਫਿਰ ਉਲਟੋ ਤਿਸੈ ਲਗਾਵੈ ਗੋ। ਹਰ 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 ਸਰ ਸੇਵਹਿ, ਤਿਨ ਦਰਗਹਿ ਮਾਨ ਦਿਵਾਵੈ ਗੋ। ਗੁਰਮਤਿ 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 ਧਿਆਵਹਿ, ਹਰ ਗਲ ਮਿਲ ਮੇਲ ਮਿਲਾਵੈ ਗੋ। ਗੁਰਮੁਖ ਨਾਦ ਵੇਦ ਹੈ ਗੁਰਮੁਖ, ਗੁਰ ਪਰਚੈ ਨਾਮ ਧਿਆਵੈ ਗੋ। ਹਰ ਹਰ ਰੂਪ ਹਰ ਰੂਪੋ ਹੋਵੈ, ਹਰ ਜਨ ਕਉ ਪੂਜ ਕਰਾਵੈ ਗੋ। ਸਾਕਤ ਨਰ ਸਤਿਗੁਰ ਨਹੀਂ ਕੀਆ, ਤੇ ਬੇਮੁਖ ਹਰ ਭਰਮਾਵੈ ਗੋ। ਲੋਭ ਲਹਿਰ ਸੁਆਨ ਕੀ ਸੰਗਤ, ਬਿਖ ਮਾਇਆ ਕਰੰਗ ਲਗਾਵੈ ਗੋ। RAM ਨਾਮ ਸਭ ਜਗ ਕਾ ਤਾਰਕ, ਲਗ ਸੰਗਤ ਨਾਮ ਧਿਆਵੈ ਗੋ। ਨਾਨਕ ਰਾਖ ਰਾਖ ਪ੍ਰਭ ਮੇਰੇ, ਸਤ ਸੰਗਤ ਰਾਖ ਸਮਾਵੈ ਗੋ। ਛੱਕਾ ਇੱਕ।
ਕਾਨੜਾ ਛੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੇ ਉਧਰੇ ਜੇਨ ਰਾਮ ਧਿਆਏ, ਜਤਨ ਮਾਇਆ ਕੇ ਕਾਮ ਨ ਆਏ। ਰਾਮ ਧਿਆਏ ਸਭ ਫਲ ਪਾਏ, ਧੰਨ ਧੰਨ ਤੇ ਵੱਡ ਭਾਗੀਆ।
ਧੰਨ ਧੰਨ ਤੇ ਵਡਭਾਗੀਆ।
ਸਤ ਸੰਗ ਜਾਗੇ ਨਾਮ ਲਾਗੇ, ਏਕ ਸਿਓ ਲਿਵ ਲਾਗੀਆ।
ਤਾਜ ਮਾਨ ਮੋਹ ਵਿਕਾਰ ਸਾਧੂ।
ਸਾਧੂ, ਹਾਂਜੀ, ਤਾਜ ਮਾਨ ਮੋਹ ਵਿਕਾਰ, ਥੋੜਾ ਜਿਹਾ ਠਹਿਰਾ ਦੇ ਕੇ ਸਾਧੂ ਇੱਥੇ ਵਿਸਰਾਮ ਲਾਉਣਾ ਹੈ।
ਲਗ ਤਰੋ ਤਿਨ ਕੈ ਪਾਏ। ਬਿਨਵੰਤ ਨਾਨਕ ਸਰਨ ਸੁਆਮੀ। ਬੜ ਭਾਗ ਬੜ ਭਾਗ ਦਰਸ਼ਨ ਪਾਏ। ਮਿਲ ਸਾਧੂ ਨਿਤ ਭਜਹਿ ਨਾਰਾਇਣ। ਰਸਕ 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 ਸੁਆਮੀ ਗੁਣ ਗਾਇਣ।
ਹਾਂ, ਰਸਕ ਰਸਕ ਇੱਥੇ ਵਿਸਰਾਮ। ਸੁਆਮੀ ਗੁਣ ਗਾਇਣ,
ਗੁਣ ਗਾਏ ਜੀਵਹਿ ਹਰ ਅਮਿਓ ਪੀਵਹਿ।
ਗੁਣ ਗਾਏ ਜੀਵਹਿ ਹਰ ਅਮਿਓ ਪੀਵਹਿ।
ਜਨਮ ਮਰਣਾ ਭਾਗਏ।
ਭੱਗ ਗਏ, ਥੋੜਾ ਜਿਹਾ ਕੱਸ ਕੇ।
ਸਤ ਸੰਗ ਪਾਈਐ ਹਰ ਧਿਆਈਐ ਬਹੁੜ ਦੂਖ ਨ ਲਾਗੈ। ਕਰ ਦਇਆ ਦਾਤੇ ਪੁਰਖ ਵਿਧਾਤੇ ਸੰਤ ਸੇਵ ਕਮਾਇਣ। ਬਿਨਵੰਤ ਨਾਨਕ ਜਨ ਧੂਰ ਬਾਂਛਹਿ ਹਰ ਦਰਸ ਸਹਿਜ ਸਮਾਇਣ। ਸਗਲੇ ਜੰਤ ਭਜਹੁ ਗੋਪਾਲੈ ਜਾਪ ਤਪ ਸੰਜਮ ਪੂਰਨ ਘਾਲੈ। ਨਿਤ ਭਜਹੁ ਸੁਆਮੀ ਅੰਤਰ ਜਾਮੀ।
ਨਿਤ ਭਜੋ ਸੁਆਮੀ ਅੰਤਰ ਜਾਮੀ।
ਸਫਲ ਜਨਮ ਸਬਾਇਆ। ਗੋਬਿੰਦ ਗਾਈਐ ਨਿਤ ਧਿਆਈਐ ਪ੍ਰਵਾਨ ਸੋਈ ਆਇਆ। ਜਾਪ ਜਪ ਤਾਪ ਸੰਜਮ ਹਰ ਹਰ ਨਿਰੰਜਨ।
ਹਾਂ, ਜਪ ਤਾਪ ਸੰਜਮ ਇੱਥੇ ਠਮਕ, ਹਰ ਹਰ ਨਿਰੰਜਨ ਇੱਥੇ ਵਿਸਰਾਮ।
ਗੋਬਿੰਦ ਧਨ ਸੰਗ ਚਾਲੈ।
ਗੋਬਿੰਦ ਧਨ ਸੰਗ ਚਾਲੈ।
ਬਿਨਵੰਤ ਨਾਨਕ ਕਰ ਦਇਆ ਦੀਜੈ ਹਰ ਰਤਨ ਬਾਧਉ ਪਾਲੈ। ਮੰਗਲ ਚਾਰ ਚੋਜ ਆਨੰਦਾ।
ਹਾਂ, ਮੰਗਲ ਚਾਰ ਪਾਤੇ ਹੀ ਵਿਸਰਾਮ ਹੈ।
ਕਰ ਕਿਰਪਾ ਮਿਲੇ ਪਰਮਾਨੰਦਾ। ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ। ਇਛ ਮਨ ਕੀ ਪੁੰਨੀਆ ਬਜੀ ਬਜੀ ਵਧਾਈ ਸਹਜੇ ਸਮਾਈ।
ਹਾਂ, ਬੱਜੀ ਵਧਾਈ ਸਹਿਜੇ ਸਮਾਈ।
ਬਹੁੜ ਦੂਖ ਨਾ ਰੁੰਨੀਆ ਲੇ ਕੰਠ ਲਾਏ ਸੁਖ ਦਿਖਾਏ। ਵਿਕਾਰ ਬਿਨਸੇ ਮੰਦਾ ਬਿਨਵੰਤ ਨਾਨਕ ਮਿਲੇ ਸੁਆਮੀ ਪੁਰਖ ਪਰਮਾਨੰਦਾ।